ਲਓ ਜੀ, ਪੰਜਾਬੀਆਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਆ। ਮਾਨ ਸਰਕਾਰ ਜਿੱਥੇ ਪੰਜਾਬੀਆਂ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰ ਰਹੇ ਹੈ, ਤਾਂ ਉੱਥੇ ਹੀ ਜਿਹੜਾ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਤੇ ਹਰਦੀਪ ਸਿੰਘ ਮੁੰਡੀਆਂ ਨੇ ਜਿਹੜਾ ਪੰਜਾਬ ਭਵਨ ਵਿਖੇ ਪ੍ਰੈਸ ਕਾਨਫਰੰਸ ਕੀਤੀ ਤੇ ਇਸ ਦੌਰਾਨ ਹੀ ਮੰਤਰੀ ਸੰਜੀਵ ਅਰੋੜਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵਪਾਰੀਆਂ ਨਾਲ ਵਾਅਦਾ ਕੀਤਾ ਸੀ ਕਿ ਉਹ ਉਦਯੋਗਿਕ ਇਨਕਲਾਬ ਨਾਲ ਜੁੜੇ 12 ਮੁੱਦਿਆਂ ਦਾ ਹੱਲ ਕਰਨਗੇ। ਇਹਨਾਂ ਵਿੱਚੋਂ ਦੋ ਮੁੱਦਿਆਂ ਦਾ ਹੱਲ ਆ ਜਿਹੜਾ ਉਹ ਕੀਤਾ ਜਾ ਚੁੱਕਾ। ਉਹਨਾਂ ਨੇ ਦੱਸਿਆ ਕਿ ਸਾਰੇ ਲੀਜ਼ ਹੋਲਡ ਪਲਾਂਟਾਂ ਲਈ ਇੱਕ ਪੂਰੀ ਨੀਤੀ ਲਿਆਂਦੀ ਗਈ ਆ। ਉਹਨਾਂ ਨੇ ਫ੍ਰੀ ਹੋਲਡ 'ਚ ਤਬਦੀਲ ਕਰ ਦਿੱਤਾ ਗਿਆ ਕਿ ਇਸ ਫੀਸ ਵਿੱਚ 50% ਦੀ ਛੋਟ ਦਿੱਤੀ ਗਈ ਆ। ਜਿਹੜੇ ਪਲਾਂਟ ਪਹਿਲਾਂ ਵੀ ਵਿਕ ਚੁੱਕੇ ਨੇ, ਉਹਨਾਂ ਨੇ ਸਿਰਫ 5% ਕਲੈਕਟਰ ਰੇਟ ਹੀ ਲੱਗੇਗਾ। ਇਸ ਤਰ੍ਹਾਂ ਵਪਾਰੀਆਂ ਦੀ ਪੁਰਾਣੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ। ਉਦਾਹਰਨ ਦੇ ਤੌਰ ਤੇ ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਫੋਕਲ ਪੁਆਇੰਟ 'ਚ ਕਿਸੇ ਕੋਲ 500 ਗਜ਼ ਦਾ ਪਲਾਟ ਸੀ ਤਾਂ ਜਿਹੜਾ ਅੱਜ ਮਿਤੀ ਦੇ ਵਿੱਚ ਉਸ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ 'ਚ ਤਬਦੀਲ ਕਰਨ ਲਈ ਭਾਰੀ ਫੀਸ ਦੇਣੀ ਪੈਂਦੀ ਸੀ। ਉੱਥੇ ਹੀ ਨਵੀਂ ਨੀਤੀ ਅਧੀਨ ਸਿਰਫ 10 ਲੱਖ ਰੁਪਏ ਦੇ ਪਲਾਂਟ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ 'ਚ ਤਬਦੀਲ ਕੀਤਾ ਜਾ ਸਕੇਗਾ। ਇਸ ਮੌਕੇ ਤੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸਰਕਾਰ ਵੱਲੋਂ ਬਣਾਈ ਗਈ ਇੱਕ ਕਮੇਟੀ ਨੇ ਫ੍ਰੀ ਹੋਲਡ ਪਲਾਂਟਾਂ ਤੇ ਲਾਗੂ ਹੋਣ ਵਾਲੇ ਬਦਲਾਅ ਲਈ ਪ੍ਰਸਤਾਵ ਦਿੱਤਾ। ਸੋਧੀ ਗਈ ਨੀਤੀ ਅਨੁਸਾਰ ਉਦਯੋਗਿਕ ਪਲਾਂਟਾਂ ਦੇ ਰਾਖਵੇਂ ਮੁੱਲ ਤੇ 12.5% ਤਬਾਦਲਾ ਖਰਚ ਲਾਗੂ ਹੋਵੇਗਾ। ਉਹਨਾਂ ਨੇ ਕਿਹਾ ਕਿ ਇਸ ਨਵੀਂ ਨੀਤੀ ਦਾ ਮਕਸਦ ਉਦਯੋਗਿਕ ਪਲਾਂਟਾਂ ਦੇ ਪ੍ਰਬੰਧਨ ਨੂੰ ਸੁਚੱਜਾ ਬਣਾਉਣਾ ਤੇ ਅਲਾਟੀਆਂ ਵਿਚਕਾਰ ਚੱਲ ਰਹੀ ਮੁਕੱਦਮੇਬਾਜ਼ੀ ਨੂੰ ਘਟਾਉਣਾ ਹੈ। ਲਓ ਜੀ, ਪੰਜਾਬੀਆਂ ਲਈ ਮਾਨ ਸਰਕਾਰ ਧੜਾ ਧੜ ਜਿਹੜੇ ਐਲਾਨ ਕਰ ਰਹੀ ਹੈ, ਤਾਂ ਉੱਥੇ ਹੀ ਜਿਹੜੀ ਇੱਕ ਪੰਜਾਬੀਆਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ, ਧੜਾ ਧੜ ਜਿਹੜਾ ਇੱਕ ਵੱਡਾ ਐਲਾਨ ਕੀਤਾ ਹੈ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਤੇ ਹਰਦੀਪ ਸਿੰਘ ਮੁੰਡੀਆਂ ਨੇ ਜਿਹੜਾ ਪੰਜਾਬ ਭਵਨ ਵਿਖੇ ਪ੍ਰੈਸ ਕਾਨਫਰੰਸ ਕੀਤੀ ਤੇ ਕਾਨਫਰੰਸ ਵਿੱਚ ਇੱਕ ਤਕੜਾ ਜਿਹੜਾ ਐਲਾਨ ਕਰ ਦਿੱਤਾ, ਜਿਸ ਦੌਰਾਨ ਮੰਤਰੀ ਸੰਜੀਵ ਅਰੋੜਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵਪਾਰੀਆਂ ਨਾਲ ਵਾਅਦਾ ਕੀਤਾ ਸੀ ਕਿ ਉਹ ਉਦਯੋਗਿਕ ਇਨਕਲਾਬ ਨਾਲ ਜੁੜੇ 12 ਮੁੱਦਿਆਂ ਦਾ ਜਿਹੜਾ ਹੱਲ ਕਰਨਗੇ। ਇਹਨਾਂ ਵਿੱਚ ਦੋ ਮੁੱਦਿਆਂ ਦਾ ਹੱਲ ਕੀਤਾ ਜਾ ਚੁੱਕਾ। ਉਹਨਾਂ ਨੇ ਦੱਸਿਆ ਕਿ ਸਾਰੇ ਲੀਜ਼ ਹੋਲਡ ਪਲਾਂਟਾਂ ਲਈ ਇੱਕ ਪੂਰੀ ਨੀਤੀ ਲਿਆਂਦੀ ਗਈ ਆ। ਉਹਨਾਂ ਨੂੰ ਫ੍ਰੀ ਹੋਲਡ 'ਚ ਤਬਦੀਲ ਕਰ ਦਿੱਤਾ ਗਿਆ। ਇਸ ਦੀ ਫੀਸ 'ਚ 50% ਦੀ ਛੋਟ ਦਿੱਤੀ ਗਈ ਆ। ਜਿਹੜੇ ਪਲਾਂਟ ਪਹਿਲਾਂ ਹੀ ਵਿਕ ਚੁੱਕੇ ਨੇ, ਉਹਨਾਂ ਤੇ ਸਿਰਫ 5% ਕਲੈਕਟਰ ਰੇਟ ਹੀ ਲੱਗੇਗਾ। ਇਸੇ ਤਰ੍ਹਾਂ ਵਪਾਰੀਆਂ ਦੀ ਪੁਰਾਣੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ ਹੈ। ਉਦਾਹਰਨ ਦੇ ਤੌਰ ਤੇ ਉਹਨਾਂ ਨੇ ਕਿਹਾ ਕਿ ਜੇਕਰ ਲੁਧਿਆਣਾ ਦੇ ਫੋਕਲ ਪੁਆਇੰਟ 'ਚ ਕਿਸੇ ਕੋਲ 500 ਗਜ਼ ਦਾ ਪਲਾਟ ਸੀ ਤਾਂ ਜਿਹੜਾ ਅੱਜ ਮਿਤੀ ਦੇ ਵਿੱਚ ਦੇਖੀਏ ਉਸ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ ਵਿੱਚ ਤਬਦੀਲ ਕਰਨ ਲਈ ਭਾਰੀ ਫੀਸ ਦੇਣੀ ਪੈਂਦੀ ਸੀ, ਤਾਂ ਉੱਥੇ ਨਵੀਂ ਨੀਤੀ ਅਧੀਨ ਸਿਰਫ 10 ਲੱਖ ਰੁਪਏ ਦੇ ਪਲਾਂਟ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ 'ਚ ਤਬਦੀਲ ਕੀਤਾ ਜਾ ਸਕੇਗਾ। ਇਸ ਮੌਕੇ ਤੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸਰਕਾਰ ਵੱਲੋਂ ਬਣਾਈ ਗਈ ਇੱਕ ਕਮੇਟੀ ਨੇ ਫ੍ਰੀ ਹੋਲਡ ਪਲਾਂਟਾਂ ਤੇ ਲਾਗੂ ਹੋਣ ਵਾਲੇ ਬਦਲਾਅ ਲਈ ਪ੍ਰਸਤਾਵ ਦਿੱਤਾ। ਸੋਧੀ ਗਈ ਨੀਤੀ ਅਨੁਸਾਰ ਉਦਯੋਗਿਕ ਪਲਾਂਟਾਂ ਦੇ ਰਾਖਵੇਂ ਮੁੱਲ ਤੇ 12.5% ਤਬਾਦਲਾ ਖਰਚ ਲਾਗੂ ਹੋਵੇਗਾ। ਉਹਨਾਂ ਨੇ ਕਿਹਾ ਕਿ ਇਸ ਨਵੀਂ ਨੀਤੀ ਦਾ ਮਕਸਦ ਉਦਯੋਗਿਕ ਪਲਾਂਟਾਂ ਦੇ ਪ੍ਰਬੰਧਨ ਨੂੰ ਸੁਚੱਜਾ ਬਣਾਉਣ ਤੇ ਅਲਾਟੀਆਂ ਵਿਚਕਾਰ ਚੱਲ ਰਹੀ ਮੁਕੱਦਮੇਬਾਜ਼ੀ ਨੂੰ ਘਟਾਉਣਾ ਹੈ।